ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਬਹੁਤ ਵੱਡਾ ਜਿਹੜਾ ਆ ਉਪਰਾਲਾ ਚੱਲਦਾ ਪਿਆ ਆ। ਜਦੋਂ ਦੀ ਹੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਲਗਾਤਾਰ ਲਗਭਗ ਉਹਨਾਂ ਨੇ ਨਸ਼ੇ ਦੇ ਚੱਕਰ ਦੇ ਵਿੱਚ, ਨਸ਼ੇ ਨੂੰ ਖਤਮ ਕਰਨ ਦੇ ਚੱਕਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਉਹ ਕੰਮ ਕੀਤਾ ਜਾ ਰਿਹਾ ਤੇ ਨਸ਼ੇ ਨੂੰ ਖਤਮ ਕਰਨ ਦੇ ਲਈ ਜਿਹੜਾ ਆ ਨਸ਼ਾ ਵੇਚਣ ਵਾਲਿਆਂ ਨੂੰ ਤੇ ਨਸ਼ਾ ਇਧਰ ਉਧਰ ਕਰਨ ਵਾਲਿਆਂ ਨੂੰ ਫੜ ਕੇ ਜਿਹੜਾ ਆ NDPS ਦੀ ਧਾਰਾ ਦੇ ਅਧੀਨ ਜਿਹੜਾ ਆ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਵੱਡੇ ਵੱਡੇ ਜਿਹੜੇ ਆ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਤੇ ਵੱਡੀਆਂ ਵੱਡੀਆਂ ਛਾਪੇਮਾਰੀਆਂ ਤੋਂ ਇਲਾਵਾ ਜਿੰਨੇ ਵੀ ਸ਼ੱਕੀ ਪਲੇਸ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਆ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਿਹੜੇ ਆ ਉਹ ਨਾਕੇ ਤੇ ਜਿਹੜੀਆਂ ਚੈਕਿੰਗ ਪੁਆਇੰਟ ਨੇ ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਅਲਰਟ ਜਿਹੜਾ ਆ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਨਸ਼ਾ ਜਿਹੜਾ ਆ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਪੂਰੇ ਹੁਕਮਾਂ ਨੂੰ ਮੰਨਦੇ ਹੋਏ ਜਿਹੜਾ ਆ ਵੱਡੇ ਲੈਵਲ ਤੇ ਜਿਹੜਾ ਪੰਜਾਬ ਪੁਲਿਸ ਆ ਉਹ ਨਸ਼ਾ ਖਤਮ ਕਰਨ ਦੇ ਲਈ ਲੱਗੀ ਹੋਈ ਹੈ। ਪੂਰੀ ਤਰ੍ਹਾਂ ਜਿਹੜੀ ਇਹ ਦੌੜ ਲਗਾ ਰਹੀ ਹੈ। ਹਰ ਚੈਕਿੰਗ ਪੁਆਇੰਟ ਦੇ ਉੱਤੇ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਚੈਕਿੰਗ ਕਰਕੇ ਸ਼ੱਕੀ ਹਾਲਾਤਾਂ ਨੂੰ ਜਿਹੜਾ ਆ ਉਹ ਨਿਬੇੜਿਆ ਜਾ ਰਿਹਾ ਆ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਕਲਾਨੌਰ ਦੇ ਟੀ ਪੁਆਇੰਟ ਰੁਡਿਆਣਾ ਮੋੜ ਦੇ ਉੱਤੇ ਵੀ ਪੰਜਾਬ ਪੁਲਿਸ ਤੇ ਨਾਲ ਦੀ ਨਾਲ ਜਿਹੜਾ ਆ BSF ਦਾ ਸਾਂਝਾ ਇੱਕ ਨਾਕਾ ਲੱਗਿਆ ਹੋਇਆ ਸੀ। ਉਸ ਨਾਕੇ ਦੇ ਦੌਰਾਨ ਕੁਝ ਸ਼ੱਕੀ ਨੌਜਵਾਨਾਂ ਨੂੰ ਰੋਕਿਆ ਜਾਂਦਾ। ਕੁਝ ਤੋਂ ਭਾਵ ਦੋ ਸ਼ੱਕੀ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਆ ਰਹੇ ਸੀ, ਉਹਨਾਂ ਨੂੰ ਰੋਕਿਆ ਜਾਂਦਾ ਆ। ਦੋ ਨੌਜਵਾਨਾਂ ਨੂੰ ਜਦੋਂ ਰੋਕਿਆ ਜਾਂਦਾ ਤੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਕਰਨ ਤੋਂ ਬਾਅਦ ਉਹਨਾਂ ਦੇ ਕੋਲੋਂ ਇੱਕ ਮੋਟਾ ਲਿਫਾਫਾ ਨਿਕਲਦਾ ਆ, ਜਿਹਦੇ ਵਿੱਚੋਂ ਕਰੀਬ 2 ਕਿਲੋ 544 ਗ੍ਰਾਮ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੁੰਦੀ ਹੈ। ਉਹ ਹੈਰੋਇਨ ਜਿਹੜੀ ਹੈ ਉਹਨਾਂ ਮੋਟਰਸਾਈਕਲ ਸਵਾਰਾਂ ਦੇ ਕੋਲੋਂ ਬਰਾਮਦ ਹੁੰਦੀ ਹੈ। ਜਦੋਂ ਉਹਨਾਂ ਦੀ ਪੂਰੀ ਤਰ੍ਹਾਂ ਇਨਕੁਆਇਰੀ ਕੀਤੀ ਗਈ ਤਾਂ ਲੱਗਿਆ ਕਿ ਇਹ ਨੌਜਵਾਨ ਕੋਈ ਜ਼ਿਆਦਾ ਅਮੀਰ ਨਹੀਂ ਹੈ। ਫਿਲਹਾਲ ਇਹ ਪਹਿਲਾਂ ਜਿਹੜੇ ਆ ਉਹ ਐਕਸਾਈਜ਼ ਵਿਭਾਗ ਦੇ ਵਿੱਚ ਜਿਹੜਾ ਆ ਉਹ ਗੱਡੀਆਂ ਦੇ ਨਾਲ ਛਾਪੇਮਾਰੀ ਦੌਰਾਨ ਜਾਂਦੇ ਸੀ, ਪਰ ਇਹ ਉਹਨਾਂ ਦੇ ਕੋਲ ਕਿੱਥੋਂ ਆਈ, ਕਿਵੇਂ ਆਈ ਤੇ ਕਿਵੇਂ ਉਹ ਵੇਚਦੇ ਪਏ ਨੇ, ਕੀ ਇਹ ਕਿਸੇ ਦੇ ਲਈ ਕੰਮ ਕਰਦੇ ਪਏ ਨੇ ਜਾਂ ਆਪਣੇ ਲਈ ਹੀ ਕੰਮ ਕਰਦੇ ਪਏ ਨੇ, ਆਪਣੀ ਲਿਆ ਕੇ ਵੇਚਣ ਦੀ ਕੋਸ਼ਿਸ਼ ਕਰਦੇ ਪਏ ਸੀ। ਪਰ ਫਿਲਹਾਲ ਜਿਹੜੇ ਆ ਇਹ ਦੋਨੋਂ ਨੌਜਵਾਨ ਜਿਹੜੇ ਆ ਗ੍ਰਿਫਤਾਰ ਹੋ, ਜਿਹੜੀ ਇਹਨਾਂ ਦੀ ਥੋੜੀ ਜਿਹੀ ਜਾਣਕਾਰੀ ਸਾਹਮਣੇ ਆਈ ਹੈ, ਮੰਗਲ ਸਿੰਘ ਤੇ ਗੁਰਭੇਜ ਸਿੰਘ ਜਿਹੜੇ ਨੇ ਇਹ ਕਾਬੂ ਆ ਜਾਂਦੇ ਨੇ ਤੇ ਇਹ ਮੋਟਰਸਾਈਕਲ ਤੇ ਸਵਾਰ ਸੀ। ਮੋਟਰਸਾਈਕਲ ਤੇ ਸਵਾਰ ਇਹ ਦੋਨੇ ਨੌਜਵਾਨ ਜਿਹੜੇ ਆ ਪੁਲਿਸ ਦੇ ਅੜਿੱਕੇ ਚੜ ਗਏ ਨੇ, ਜਿਨ੍ਹਾਂ ਦੇ ਕੋਲ 2 ਕਿਲੋ ਤੇ 544 ਗ੍ਰਾਮ ਜਿਹੜੀ ਹੈਰੋਇਨ ਦੱਸੀ ਜਾ ਰਹੀ ਹੈ ਮਿਲੀ ਹੈ। ਇਹਨਾਂ ਦੀ ਛਾਣਬੀਣ ਕਰਕੇ ਤੇ ਜਿਹੜਾ ਆ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਅਗਲੀ ਜਾਣਕਾਰੀ ਜਿਹੜੀ ਲਈ ਜਾਏਗੀ। ਫਿਲਹਾਲ ਇਹਨਾਂ ਦੇ ਉੱਤੇ NDPS ਦਾ ਜਿਹੜਾ ਆ ਪਰਚਾ ਕਰ ਦਿੱਤਾ ਗਿਆ ਆ। ਤੇ ਆਓ ਗੱਲਬਾਤ ਸੁਣਦੇ ਆ DK Chaudhary, SP Gurdaspur, ਉਹਨਾਂ ਨੇ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਿਹਾ।
ਇਹ ਜੀ ਮਾਨਯੋਗ CM ਸਾਹਿਬ ਤੇ DGP ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਉਹਦੀ ਮੁਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ BSF ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋਡਿਆਣਾ ਮੋੜ ਤੋਂ ਦੋ ਬੰਦੇ ਜਿਹੜੇ ਹੈ ਉਹਨਾਂ ਦੀ ਅਰੈਸਟ ਪਾਈ ਗਈ ਹੈ, ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਰਿਕਵਰ ਹੋਈ ਹੈ। ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਭੇਜ ਸਿੰਘ ਭੇਜਾ ਨਾਂ ਦੇ ਦੋ ਦੋਸ਼ੀ ਜਿਹੜੇ ਹੈ ਉਹ ਅਰੈਸਟ ਕੀਤੇ ਗਏ। ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ। ਹੁਣ ਤੱਕ ਦੀ ਪੁੱਛਗਿੱਛ 'ਚ ਇਹ ਜਿਹੜਾ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ। ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਇਹ ਬੰਦੇ ਆਪ ਲੈ ਕੇ ਡਿਲੀਵਰੀ ਦੇਣ ਜਾ ਰਹੇ ਜਾਂ ਆਪ ਮੰਗਾਈ ਸੀ ਇਹਨਾਂ ਨੇ?
ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਇਹ ਲੈਣ ਲਈ ਆਏ ਆ। ਉਹ ਹੁਣ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ।
ਸਰ, BSF ਦਾ ਪੁਲਿਸ ਦਾ ਸਾਂਝਾ ਆਪਰੇਸ਼ਨ ਸੀ?
ਹਾਂ, ਨਾਕਾਬੰਦੀ ਕੀਤੀ ਸੀਗੀ ਉੱਥੇ BSF ਤੇ ਬਾਰਡਰ ਦੇ ਨੇੜੇ, ਉੱਥੇ ਰੋਡਿਆਣਾ ਮੋੜ ਹੈ ਜਿਹੜਾ, ਉੱਥੇ ਮੋਟਰਸਾਈਕਲ ਤੇ ਆਉਂਦਿਆਂ ਨੂੰ ਇਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਹੈਗਾ ਇਹਨਾਂ ਦਾ?
ਇਹ ਪਹਿਲੀ ਅਸਾਈਨਮੈਂਟ ਜਾਂ ਇਸ ਤੋਂ ਪਹਿਲਾਂ ਹੋਰ ਵੀ ਹੈਗੀ ਸੀ?
ਕੋਈ ਬੈਕਗ੍ਰਾਉਂਡ ਹੈ?
ਨਹੀਂ, ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ, ਰਿਕਾਰਡ ਵੀ ਚੈੱਕ ਕੀਤਾ, ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ। ਇਹ ਪਹਿਲਾਂ ਜਿਹੜੇ ਜਿੱਦਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ, ਉਹਨਾਂ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਇਹ ਪਹਿਲੀ ਵਾਰ ਫੜ ਹੋਏ ਆ।
ਕਿੰਨੀ ਕੁ ਸਰ ਉਮਰ ਇਹਨਾਂ ਦੀ?
ਇਹ 20 22 25 ਸਾਲ ਦੇ ਲਾਗੇ ਚ।
ਇਹ ਦੋਸਤ ਨੇ ਜਾਂ ਕੋਈ?
ਆ ਦੋਸਤ ਉੱਥੇ ਰੇਡ ਪਾਰਟੀ 'ਚ ਇਕੱਠੇ ਸੀ।
ਸਰ, ਬਾਜ਼ਾਰੀ ਕੀਮਤ ਕੋਈ ਦੱਸਿਆ ਕਿ ਕਿੰਨੀ ਹੈ?
ਨਹੀਂ, ਬਾਜ਼ਾਰੀ ਕੀਮਤ ਤਾਂ ਅਲੱਗ-ਅਲੱਗ ਹੈ।
ਹੈ ਪਾਕਿਸਤਾਨ ਤੋਂ ਸਰ ਆਈ ਹੈ?
ਹਾਂਜੀ।
ਸਰ, ਤੁਸੀਂ ਦੱਸ ਦਿਓ।
ਸਰ, ਇਹਨਾਂ ਦੀ ਪੇਰੈਂਟਲ ਬੈਕਗ੍ਰਾਉਂਡ ਕੈਸੀ ਆ?
ਨਾਰਮਲ, ਜੇ ਹੁਣ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ, ਠੇਕੇਦਾਰਾਂ ਨਾਲ, ਉਹ ਅਮੀਰ ਤਾਂ ਹੋ ਨਹੀਂ ਸਕਦਾ, ਨਾਰਮਲ ਪਰਿਵਾਰ ਹੈ।
ਸਰ, ਦਿਨ ਦੇ ਸਮੇਂ ਹੋਈ ਕਿ ਰਾਤ ਦੇ ਸਮੇਂ?
ਇਹ ਕੱਲ ਲੇਟ ਨਾਈਟ, ਲੇਟ ਈਵਨਿੰਗ ਮਤਲਬ।
Okay sir.